ਉਸ ਉਸ ਥਾਂ ਦੇ ਉੱਤੇ ਧਰਮਸ਼ਾਲਾ ਬਣੀ ਤੇ ਬਾਅਦ ਦੇ ਵਿੱਚ ਇਹਦਾ ਨਵਾਂ ਨਾਮ ਦਿੱਤਾ ਗਿਆ ਗੁਰਦੁਆਰਾ। ਗੁਰਦੁਆਰੇ ਦਾ ਪੁਰਾਣਾ ਨਾਮ ਧਰਮਸ਼ਾਲਾ। ਅੱਜ ਆ ਨਵੀਂ ਬਿਲਡਿੰਗ ਬਣੀ ਹੈ, ਨਵੀਂ ਬਿਲਡਿੰਗ, ਇਹਦਾ ਪੁਰਾਣਾ ਨਾਮ ਗੁਰਦੁਆਰਾ ਨਹੀਂ, ਧਰਮਸ਼ਾਲਾ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜਿੱਥੇ ਜਿੱਥੇ ਗਏ, ਉੱਥੇ ਉੱਥੇ ਧਰਮਸ਼ਾਲਾ ਬਣਵਾਈਆਂ। ਜਿੱਥੇ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਗਏ, ਉਸ ਉਸ ਥਾਂ ਦੇ ਉੱਤੇ ਧਰਮਸ਼ਾਲਾ। ਮਹਾਰਾਜ ਬਚਨ ਕਰਦੇ ਨੇ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਆ। ਦੁਨੀਆ ਦੇ ਬੰਦੇ, ਘਰ ਘਰ ਦੇ ਵਿੱਚ ਗੁਰਦੁਆਰਾ ਚਾਹੀਦਾ, ਘਰ ਘਰ ਦੇ ਵਿੱਚ। ਸਮਝ ਰਹੇ ਹੋ? ਗੁਰਦੁਆਰੇ ਤੋਂ ਭਾਵ ਪਤਾ ਕੀ ਹੈ? ਅੱਗੇ ਚੱਲਾਂਗੇ ਆਪਾਂ, ਥੋੜਾ ਜਿਹਾ ਸਮਝਦੇ ਹਾਂ। ਬਿਲਡਿੰਗ ਦਾ ਨਾਮ, ਕੱਲੀ ਬਿਲਡਿੰਗ ਦਾ ਨਾਮ ਗੁਰਦੁਆਰਾ ਨਹੀਂ ਹੈ। ਕੱਲੀ ਬਿਲਡਿੰਗ ਖੜੀ ਕਰ ਦੇਣੀ ਗੁਰਦੁਆਰਾ ਨਹੀਂ ਹੈ। ਹਾਂ, ਅਣਜਾਣ ਬੰਦੇ ਵਾਸਤੇ ਇੱਕ ਬਿਲਡਿੰਗ ਗੁਰਦੁਆਰਾ ਹੈ, ਪਰ ਗੁਰਦੁਆਰੇ ਵਿੱਚ ਕੀ ਕੁਝ ਚਾਹੀਦਾ, ਕੀ ਕੁਝ ਹੋਣਾ ਚਾਹੀਦਾ, ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਪੁੱਛਣਾ ਹੈ ਵੀ ਕੀ ਚਾਹੀਦਾ ਗੁਰਦੁਆਰੇ ਦੇ ਵਿੱਚ, ਕਿਹਨੂੰ ਗੁਰਦੁਆਰਾ ਕਹਿੰਦੇ ਨੇ, ਗੁਰਦੁਆਰੇ ਦੇ ਕੀ ਕਾਨੂੰਨ ਹੁੰਦੇ ਨੇ, ਕੀ ਨਿਯਮ ਹੁੰਦੇ ਨੇ, ਕਿਹਨੂੰ ਗੁਰਦੁਆਰਾ ਕਹਿੰਦੇ ਨੇ। ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਆ ਹੁਣ ਵਿਦੇਸ਼ ਬਣ ਗਏ, ਪਹਿਲਾਂ ਇੱਕੋ ਹੀ ਸੀ, ਸਾਰੇ ਪਾਸੇ ਚੱਕਰ ਲਾ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਧਰਮਸ਼ਾਲਾ ਬਣਵਾਈਆਂ, ਜਿਨ੍ਹਾਂ ਦਾ ਨਵਾਂ ਨਾਮ ਗੁਰਦੁਆਰਾ ਰੱਖਿਆ ਗਿਆ, ਪੁਰਾਣਾ ਨਾਮ ਧਰਮਸ਼ਾਲਾ। ਇੱਕ ਗੁਰਦੁਆਰਾ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਪ ਨੀਂਹ ਪੱਥਰ ਰੱਖ ਕੇ ਬਣਾਇਆ, ਜਿਨ੍ਹਾਂ ਵਾਸਤੇ ਅਸੀਂ ਅਰਦਾਸਾਂ ਕਰਦੇ ਹਾਂ, ਆਪ ਬਣਾਇਆ ਆਪ। ਕਿਹੜਾ? ਕਰਤਾਰਪੁਰ ਸਾਹਿਬ, ਆ ਜਿਹੜਾ ਹੁਣ ਲਾਂਘਾ ਖੁੱਲਿਆ ਸੀ ਨਾ, ਜਿਹਦੇ ਵਾਸਤੇ ਅਸੀਂ ਅਰਦਾਸਾਂ ਕਰਦੇ ਹਾਂ, ਕਰਤਾਰਪੁਰ ਦਾ ਲਾਂਘਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਪ ਨੀਂਹ ਪੱਥਰ ਰੱਖਿਆ। 18 ਸਾਲ ਆਪ ਰੋਜ਼ਾਨਾ ਕੀਰਤਨ ਤੇ ਕਥਾ ਕਰਦੇ ਰਹੇ ਤੇ ਸੰਗਤ ਨੂੰ ਐਵੇਂ ਜੋੜਦੇ ਰਹੇ। ਆਖੋ ਸਤਨਾਮ। 18 ਸਾਲ ਲਾਏ, 18 ਸਾਲ। ਗ੍ਰੰਥੀ ਦੀ ਡਿਊਟੀ, ਕੀਰਤਨ ਦੀ ਡਿਊਟੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ 18 ਸਾਲ ਆਪ ਨਿਭਾਈ ਕਰਤਾਰਪੁਰ ਦੇ ਵਿੱਚ ਰਹਿੰਦੇ ਹੋਏ। ਤੇ ਇਹਨਾਂ ਦਿਨਾਂ ਦੇ ਵਿੱਚ ਤਕਰੀਬਨ ਤਕਰੀਬਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਨਾਲ 7 ਸਾਲ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਉਸ ਡਿਊਟੀ ਦੇ ਵਿੱਚ ਸੇਵਾ ਕੀਤੀ। ਆਖੋ ਸਤਨਾਮ। ਤਕਰੀਬਨ 7 ਸਾਲ। ਆ ਪਕੜਦੇ ਜਾਇਓ ਇੱਕ ਇੱਕ ਚੀਜ਼ ਨੂੰ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ, ਦੇਖੋ, ਗੁਰਦੁਆਰੇ ਦੇ ਵਿੱਚ ਜਿੰਨੀ ਵੀ ਸੰਗਤ ਆਉਂਦੀ ਤੇ ਸੰਗਤ ਨੂੰ ਕਿਹੜੀ ਚੀਜ਼ ਦੇ ਨਾਲ ਜੋੜਨਾ, ਮੈਂ ਹੁਣੇ ਬੇਨਤੀ ਕੀਤੀ ਵੀ ਇੱਕ ਬੰਦੇ ਦੇ ਵਿੱਚ ਚਾਰੇ ਗੁਣ ਪਾ ਦੇਣਾ, ਇਹ ਧੰਨ ਗੁਰੂ ਨਾਨਕ ਨੇ ਆਰੰਭ ਕੀਤਾ, ਇਸ ਤੋਂ ਪਹਿਲਾਂ ਨਹੀਂ ਸੀ। ਤੇ ਇਹ ਚਾਰੇ ਗੁਣ ਕਿੱਥੇ ਪਾਏ ਗਏ? ਗੁਰਦੁਆਰੇ ਦੇ ਵਿੱਚ ਬਿਠਾ ਕੇ ਸੰਗਤ ਨੂੰ ਇਹ ਚਾਰ ਗੁਣ ਦੱਸੇ ਗਏ। ਦੁਨੀਆ ਦੇ ਬੰਦੇ, ਤੂੰ ਪਾਠ ਕਰ ਸਕਦਾ ਹੈ ਖੁਦ, ਤੂੰ ਪਾਠ ਕਰ ਸਕਦਾ ਹੈ ਖੁਦ। ਦੂਜੀ ਗੱਲ, ਤੂੰ ਹਥਿਆਰ ਚਲਾ ਸਕਦਾ ਹੈ। ਗੁਰੂ ਨਾਨਕ ਤੋਂ ਪਹਿਲਾਂ ਚੀਜ਼ਾਂ ਵੰਡੀਆਂ ਹੋਈਆਂ ਸੀ। ਜਿਹੜਾ ਧਰਮ ਦਾ ਸੀ, ਉਹ ਧਰਮ ਹੀ ਕਰਦਾ ਹੁੰਦਾ ਸੀ ਇਕੱਲਾ, ਉਹ ਦੂਜਾ ਕੰਮ ਨਹੀਂ ਸੀ ਕਰਦਾ, ਨਾ ਉਹ ਤੀਜਾ ਨਾ ਉਹ ਚੌਥਾ ਕੰਮ ਕਰੇ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇੱਕ ਬੰਦੇ ਦੇ ਵਿੱਚ ਚਾਰ ਪ੍ਰਕਾਰ ਦੇ ਲੱਛਣ ਪਾ ਦਿੱਤੇ ਕਿ ਦੁਨੀਆ ਦੇ ਬੰਦੇ, ਤੂੰ ਹੀ ਪਾਠ ਕਰ ਸਕਦਾ ਹੈ, ਤੂੰ ਹਥਿਆਰ ਚਲਾ ਸਕਦਾ ਹੈ, ਤੂੰ ਵਪਾਰ ਕਰ ਸਕਦਾ ਹੈ ਤੇ ਤੂੰ ਹੀ ਕਿਸੇ ਦੀ ਸੇਵਾ ਕਰ ਸਕਦਾ ਹੈ। ਪਹਿਲਾਂ ਸੇਵਾ ਕਰਨ ਵਾਲਾ ਵੱਖਰਾ ਸੀ, ਬਿਜ਼ਨਸ ਕਰਨ ਵਾਲਾ ਵੱਖਰਾ ਸੀ, ਹਥਿਆਰ ਵਾਲਾ ਵੱਖਰਾ ਸੀ ਤੇ ਪੂਜਾ ਪਾਠ ਵਾਲਾ ਵੱਖਰਾ ਸੀ। ਪਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗੁਰਦੁਆਰੇ ਦੇ ਵਿੱਚ ਬਹਿ ਕੇ ਇੱਕੋ ਬੰਦੇ ਦੇ ਵਿੱਚ ਚਾਰ ਗੁਣ ਪਾ ਦਿੱਤੇ। ਆਓ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਜਦੋਂ ਸੁਣੀ ਨਾ ਭਾਈ ਲਹਿਣੇ ਨੇ, ਆ ਸੁਣਦੇ ਜਾਇਓ, ਜਦੋਂ ਧੰਨ ਗੁਰੂ ਨਾਨਕ ਦੇਵ ਜੀ ਦੀ ਮਹਿਮਾ ਭਾਈ ਲਹਿਣੇ ਨੇ ਸੁਣੀ ਤੇ ਖਡੂਰ ਸਾਹਿਬ ਦੀ ਧਰਤੀ ਤੋਂ ਭਾਈ ਲਹਿਣਾ, ਖਡੂਰ ਸਾਹਿਬ ਦੀ ਧਰਤੀ ਤੋਂ ਭਾਈ ਲਹਿਣਾ, ਜਿਹਨੇ ਕਿ ਬਾਣੀ ਸੁਣੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ, ਕਿਹਦੇ ਤੋਂ? ਭਾਈ ਜੋਧ ਸਿੰਘ ਤੋਂ। ਭਾਈ ਜੋਧ ਸਿੰਘ ਤੋਂ ਦੂਜੇ ਪਾਤਸ਼ਾਹ ਭਾਈ ਲਹਿਣੇ ਨੇ ਬਾਣੀ ਸੁਣੀ ਖਡੂਰ ਸਾਹਿਬ, ਆਪਣੇ ਘਰੇ ਸੁਣੀ ਬਾਣੀ ਤੇ ਪੁੱਛ ਲਿਆ ਵੀ ਇਹ ਬਾਣੀ ਕਿਹਦੀ ਹੈ? ਆ ਸੁਣਦੇ, ਥੋੜ੍ਹਾ ਜਿਹਾ ਧਿਆਨ ਦਿਓ ਵੀ ਇਹ ਬਾਣੀ ਕਿਸ ਦੀ ਹੈ? ਭਾਈ ਜੋਧੇ ਨੇ ਕਿਹਾ, ਇਹ ਬਾਣੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਹੈ। ਬਾਣੀ ਸੁਣ ਕੇ ਭਾਈ ਲਹਿਣਾ ਘੋੜੇ ਦੇ ਉੱਤੇ ਸਵਾਰ ਹੋ ਗਿਆ ਤੇ ਖਡੂਰ ਸਾਹਿਬ ਤੋਂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਗੁਰੂ ਨਾਨਕ ਨੂੰ ਮਿਲਣ ਵਾਸਤੇ ਜਦੋਂ ਆਇਆ ਨਾ, ਦੂਰੀ ਪਤਾ ਕਿੰਨੀ ਸੀ? 50 ਮੀਲ ਦੀ ਦੂਰੀ ਦੇ ਉੱਤੇ ਖਡੂਰ ਸਾਹਿਬ ਤੋਂ ਕਰਤਾਰਪੁਰ ਭਾਈ ਲਹਿਣਾ ਮਿਲਣ ਵਾਸਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਘੋੜੇ ਦੇ ਉੱਤੇ ਸਵਾਰ ਹੋ ਕੇ ਆਇਆ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਖੇਤਾਂ ਦੇ ਵਿੱਚ ਕੰਮ ਕਰ ਰਹੇ ਨੇ। ਭਾਈ ਲਹਿਣਾ ਆ ਕੇ ਮਿਲਿਆ ਗੁਰੂ ਨਾਨਕ ਨੂੰ, ਪਰ ਪਛਾਣਦਾ ਨਹੀਂ ਸੀ ਵੀ ਇਹ ਗੁਰੂ ਨਾਨਕ ਹੈ, ਪਛਾਣਦਾ ਨਹੀਂ ਸੀ। ਜਦੋਂ ਆ ਕੇ ਮਿਲਿਆ ਨਾ ਭਾਈ ਲਹਿਣਾ, ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਾ, ਮੈਂ ਗੁਰੂ ਨਾਨਕ ਨੂੰ ਮਿਲਣਾ ਹੈ, ਮੈਂ ਗੁਰੂ ਨਾਨਕ ਨੂੰ ਮਿਲਣਾ ਹੈ। ਧੰਨ ਗੁਰੂ ਨਾਨਕ ਨੇ ਕਿਹਾ ਲਹਿਣੇ ਨੂੰ, ਲਹਿਣੇ, ਕਿੱਥੋਂ ਆਇਆ? ਕਹਿੰਦਾ ਜੀ ਖਡੂਰ ਦੀ ਧਰਤੀ ਤੋਂ। ਕਿਹਨੂੰ ਮਿਲਣਾ ਹੈ? ਗੁਰੂ ਨਾਨਕ ਨੂੰ। ਕਹਿੰਦਾ ਮੈਂ ਵੀ ਉੱਧਰ ਹੀ ਚੱਲਿਆ ਹਾਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਭਾਈ ਲਹਿਣਾ ਘੋੜੇ ਦੇ ਉੱਤੇ ਬੈਠਾ, ਉਹਦੀ ਮੁਹਾਰ ਪਕੜੀ ਘੋੜੇ ਦੀ ਤੇ ਆਪਣੇ ਘਰੇ ਲੈ ਗਿਆ। ਆਖੋ ਸਤਨਾਮ। ਇੱਥੇ ਇੱਕ ਚੀਜ਼ ਪਕੜਨ ਵਾਲੀ ਹੈ, ਪਕੜ ਲਓ, ਫਿਰ ਅੱਗੇ ਚੱਲੀਏ। ਗੁਰੂ ਗੱਦੀ ਦੇ ਉੱਤੇ ਗੁਰੂ ਨਾਨਕ ਆਪ ਹੈ, ਕੋਈ ਮਿਲਣ ਵਾਸਤੇ ਆਇਆ ਗੁਰੂ ਨਾਨਕ ਨੂੰ। ਗੁਰੂ ਨਾਨਕ ਨੇ ਉਹਨੂੰ ਘੋੜੇ ਤੋਂ ਥੱਲੇ ਨਹੀਂ ਉਤਾਰਿਆ, ਘੋੜੇ ਦੇ ਉੱਤੇ ਬੈਠਾ ਹੈ, ਬੈਠੇ ਬੈਠੇ ਦੀ ਘੋੜੇ ਦੀ ਮੁਹਾਰ ਪਕੜੀ, ਆਪਣੇ ਘਰੇ ਲੈ ਗਿਆ। ਇੱਕ ਚੀਜ਼ ਨੋਟ ਕਰਨ ਵਾਲੀ ਹੈ, ਕਿੰਨੀ ਨਿਮਰਤਾ ਦੇ ਪੁੰਜ ਨੇ ਧੰਨ ਗੁਰੂ ਨਾਨਕ। ਆਖੋ ਸਤਨਾਮ। ਕਿੰਨੀ ਨਿਮਰਤਾ ਦੇ ਪੁੰਜ ਨੇ ਧੰਨ ਗੁਰੂ ਨਾਨਕ। ਨਹੀਂ ਤਾਂ ਕਹਿ ਦਿੰਦਾ, ਜੇ ਮੈਨੂੰ ਮਿਲਣ ਆਇਆ, ਮੈਂ ਹੀ ਹਾਂ, ਮੈਂ ਹੀ ਹਾਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ ਬਾਣੀ ਦੇ ਵਿੱਚ? ਕਹਿੰਦੇ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੈ ਨੀਚ ਸਮਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ਼। ਆਹ ਗੁਰਦੁਆਰੇ ਦਾ ਪਹਿਲਾ ਗੁਣ ਹੈ, ਨੋਟ ਕਰ ਲਿਓ। ਗੁਰਦੁਆਰਾ ਬਿਲਡਿੰਗ ਬਣ ਗਈ, ਪਹਿਲਾ ਗੁਣ ਕੀ ਹੈ ਕਿ ਦੁਨੀਆ ਦੇ ਬੰਦੇ, ਤੇਰੇ ਵਿੱਚ ਨਿਮਰਤਾ ਵਾਲਾ ਗੁਣ ਚਾਹੀਦਾ ਹੈ। ਨੀਵਾਂ ਹੋ ਕੇ ਗੁਰਦੁਆਰੇ ਆਵੇਂ। ਜੇ ਤੂੰ ਆਇਆ ਹੈ ਗੁਰਦੁਆਰੇ, ਨਹੀਂ ਪਤਾ, ਇੱਥੋਂ ਨੀਵਾਂ ਹੋ ਕੇ ਜਾਵੇਂ। ਇੱਕ ਵਧਾਈਆਂ ਮੈਂ ਤੁਹਾਡੀ ਸੰਗਤ ਨੂੰ ਦੇ ਰਿਹਾ। ਉਹ ਕਿਹੜੀ ਚੀਜ਼ ਦੀ? ਇੱਕ ਵੀ ਐਸੀ ਸ਼ਖਸ ਨਹੀਂ ਬੈਠਾ ਮੇਰੇ ਹਿਸਾਬ ਦੇ ਨਾਲ, ਚਲੋ ਕੋਈ ਬਜ਼ੁਰਗ ਬੈਠਾ ਹੈ, ਨਹੀਂ ਤਾਂ ਤਕਰੀਬਨ ਕੋਈ ਕੁਰਸੀ ਨਹੀਂ ਲੱਗੀ। ਗੁਰੂ ਦਾ ਇੰਨਾ ਅਦਬ ਹੈ। ਇਹ ਹੈ ਨਿਮਰਤਾ, ਇਹ ਹੈ ਸਤਿਕਾਰ। ਮੈਂ ਇੱਥੇ ਇੱਕ ਚੀਜ਼ ਹੋਰ ਵੀ ਤੁਹਾਨੂੰ ਦੱਸ ਦਿੰਦਾ, ਮੈਂ ਕਹਿਣੀ ਤਾਂ ਨਹੀਂ ਸੀ, ਪਰ ਹੁਣ ਆ ਗਈ, ਕਹਿ ਦਿੰਦਾ। ਕਹਿ ਦਿਆਂ, ਗੱਲ ਥੋੜ੍ਹੀ ਜਿਹੀ ਹੈ ਤਾਂ ਕਰੜੀ ਹੈ, ਪਰ ਜੇ ਹਜਮ ਕਰ ਲਓ ਤਾਂ। ਕਾਰਨ ਪਤਾ ਕੀ ਹੈ? ਜਿੱਥੇ ਗੁਰਦੁਆਰੇ ਟਰਸਟ ਬਣ ਜਾਂਦੇ ਨੇ ਨਾ, ਜਿੱਥੇ ਗੁਰਦੁਆਰੇ ਟਰਸਟ, ਭਾਈ ਸਾਹਿਬ ਬੋਲ ਕੇ ਗਏ ਸੀਗੇ ਬਈ ਤੁਹਾਨੂੰ ਸਰਕਾਰ ਤੋਂ ਕੁਛ ਦਵਾ ਦਿਆਂਗਾ, ਟਰਸਟ।
ਜਿੱਦਣ ਟਰਸਟ ਬਣ ਗਿਆ ਨਾ, ਆ ਸਾਰੀ ਸੰਗਤ ਬਾਹਰ ਹੋਣੀ ਸੜਕਾਂ ਤੇ, ਜਿੱਦਣ ਟਰਸਟ ਹੋ ਗਿਆ। ਮੈਂ ਟਰਸਟ ਵਾਲੇ ਗੁਰਦੁਆਰਿਆਂ 'ਚ ਡਿਊਟੀਆਂ ਕੀਤੀਆਂ, ਸਾਨੂੰ ਪਤਾ ਹੈ ਟਰਸਟ ਕਿਹਨੂੰ ਬੋਲਦੇ ਆ, ਪਤਾ ਹੈ? ਜਿੱਦਣ ਟਰਸਟ ਬਣ ਗਿਆ, ਮੈਂ ਕਹਿਣੀ ਨਹੀਂ ਸੀ ਗੱਲ, ਪਰ ਮੈਂ ਕਹਿ ਦਿੰਦਾ, ਮੈਂ ਡਿਊਟੀ ਕੀਤੀ ਹੈ ਉੱਥੇ, ਸਾਡਾ ਤਜਰਬਾ ਹੈ ਗੁਰਦੁਆਰੇ ਦੇ ਵਿੱਚ ਰਹਿ ਕੇ। ਸੰਗਤ ਦਾ ਗੁਰਦੁਆਰਾ ਨਹੀਂ ਰਹਿ ਜਾਣਾ, ਉਹ ਗੁਰਦੁਆਰਾ ਸਰਕਾਰ ਦਾ ਹੋ ਜਾਣਾ ਹੈ। ਆਏ ਸਾਲ ਤੁਹਾਨੂੰ ਦੋ ਵਾਰੀ ਆਪ ਦਾ ਲੇਖਾ ਜੋਖਾ ਕਰਕੇ ਸਰਕਾਰ ਨੂੰ ਦੇਣਾ ਪੈਣਾ ਹੈ। ਆਏ ਸਾਲ ਦੋ ਵਾਰੀ ਕੀ ਕਿੱਥੇ ਲਾਇਆ। ਜਿੱਦਣ ਤੁਹਾਡੀ ਆਮਦਨ ਚੰਗੀ ਹੋ ਗਈ, ਗੁਰਦੁਆਰੇ ਦੇ ਉੱਤੇ ਸਰਕਾਰ ਦਾ ਕਬਜ਼ਾ ਹੋ ਜਾਣਾ ਤੇ ਜਿਹੜੇ ਪ੍ਰਧਾਨ ਹੈ ਇਹਨਾਂ ਦੀ ਉੱਥੋਂ ਪ੍ਰਧਾਨ ਲਾ ਕੇ ਭੇਜਿਆ ਕਰਨਗੇ। ਆ ਲਾਤਾ ਸੀ ਨਾ ਹਜੂਰ ਸਾਹਿਬ, ਹਜੂਰ ਸਾਹਿਬ ਲਾਤਾ ਸੀਗਾ ਨਾ ਇੱਕ ਜਥੇਦਾਰ, ਉਹ ਲਾਤਾ ਜਿਹਨੂੰ ਪਤਾ ਹੀ ਨਹੀਂ ਕੀ ਹੁੰਦਾ, ਉਹ ਰੌਲਾ ਪਾਇਆ ਮੁੜ ਕੇ ਸਾਰੀ ਕੌਮ ਨੇ, ਫਿਰ ਜਾ ਕੇ ਉਹ ਸਰਕਾਰ ਨੇ ਉੱਥੋਂ ਦਾ ਉਹ ਆਗੂ ਹਟਾਇਆ। ਉਹ ਫਿਰ ਉੱਥੋਂ ਭੇਜਣਗੇ ਆਪਦਾ ਕੋਈ ਨੇਤਾ ਵੀ ਤੂੰ khajuwala ਦਾ ਪ੍ਰਧਾਨ ਬਣ ਜਾ ਜਾ ਕੇ, ਤੁਹਾਡੀ ਕੋਈ ਵੈਲਿਊ ਨਹੀਂ ਰਹੇਗੀ ਜਿੱਦਾਂ ਟਰਸਟ ਬਣ ਗਿਆ। ਜਿਹੜੇ ਜਿਹੜੇ ਗੁਰਦੁਆਰੇ ਆਪਾਂ ਚਾਰ ਇੱਟਾਂ ਲੈਣ ਵਾਸਤੇ ਨਾ ਕਿ ਵੀ ਸਾਨੂੰ ਇਹ ਦੇ ਦਿਓ। ਇਹ ਮੈਂ ਤੁਹਾਡੇ ਨਾਲ ਅੱਗੇ ਇਤਿਹਾਸ ਦੇ ਪੰਨੇ ਸਾਂਝੇ ਕਰਾਂਗਾ, ਜਿੱਥੇ ਜਿੱਥੇ ਵੱਡੀਆਂ ਵੱਡੀਆਂ ਪੇਸ਼ਕਸ਼ਾਂ ਹੋਈਆਂ ਗੁਰੂ ਸਾਹਿਬਾਨਾਂ ਨੂੰ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ, ਆਪਾਂ ਚਾਰ ਇੱਟਾਂ ਤੇ ਕੋਈ 10 ਗੱਟੇ ਸੀਮਿੰਟ ਲੈਣ ਵਾਸਤੇ ਆਖ ਦਈਏ ਵੀ ਅਸੀਂ ਜੀ ਤੁਹਾਡੇ ਆ, ਇਹ ਸੰਗਤ ਦੇ ਨਾਲ ਹੀ ਸੋਭਦੇ ਆ। ਆ 10 ਸਾਲ ਲੱਗ ਗਏ ਤੇ ਹੁਣ ਇਹ ਨਹੀਂ ਕੋਈ ਕਹਿ ਸਕਦਾ, ਇਹ ਸੰਗਤ ਦੀ ਚੀਜ਼ ਹੈ ਤੇ ਸੰਗਤ ਦੇ ਕੋਲ ਹੀ ਚੰਗੀ ਲੱਗਦੀ ਹੈ। ਸਰਕਾਰ ਦਾ ਕੋਈ ਦਖਲਅੰਦਾਜ਼ੀ ਨਹੀਂ ਚਾਹੀਦੀ ਇਹਦੇ ਵਿੱਚ। ਆਏ ਸੀ ਗੁਰੂ ਰਾਮਦਾਸ ਦੇ ਕੋਲ, ਆਏ ਸੀ ਗੁਰੂ ਅਰਜਨ ਦੇਵ ਜੀ ਦੇ ਕੋਲ, ਆਏ ਸੀ ਧੰਨ ਗੁਰੂ ਤੇਗ ਬਹਾਦਰ ਕੋਲ, ਆਏ ਸੀ ਗੁਰੂ ਗੋਬਿੰਦ ਸਿੰਘ ਕੋਲ। ਸਰਕਾਰਾਂ ਆਈਆਂ ਸੀ ਚੱਲ ਕੇ, ਸਾਡੇ ਨਾਲ ਰਲ ਜਾਓ ਤੇ ਫਿਰ ਐਸ਼ ਕਰਿਓ। ਮਹਾਰਾਜ ਕਹਿੰਦੇ ਤੁਹਾਡੇ ਨਾਲ ਨਹੀਂ ਰਲਣਾ ਸੀ। ਪਤਾ ਕੀ ਹੈ, ਧਰਮ ਤੇ ਰਾਜਨੀਤੀ ਦੀ ਜਦੋਂ ਖੇਡ ਚੱਲਦੀ ਹੈ ਨਾ, ਆ ਕੱਲ੍ਹ ਹੀ ਦਿਹਾੜਾ ਮਨਾਇਆ ਅਕਾਲ ਤਖਤ ਦੇ ਵਿੱਚ, ਤੇ ਧਰਮ ਉੱਚਾ ਹੀ ਚਾਹੀਦਾ, ਰਾਜਨੀਤੀ ਥੱਲੇ ਚਾਹੀਦੀ ਹੈ। ਜਿੱਦਣ ਰਾਜਨੀਤੀ ਉੱਪਰ ਹੋ ਗਈ, ਉਦੋਂ ਧਰਮ ਨੀਵਾਂ ਹੋ ਜਾਏਗਾ, ਇਹ ਪੱਕੀ ਗਰੰਟੀ ਹੈ। ਤੁਹਾਡੀ ਨਹੀਂ ਚੱਲਣੀ, ਸੰਗਤ ਦੀ। ਠੀਕ ਹੈ, ਇਹਨਾਂ ਨੇ ਆਪਦੇ ਨੌਲੇਜ ਦੇ ਹਿਸਾਬ ਨਾਲ ਬੋਲਤਾ, ਮੈਂ ਉਹਨਾਂ ਨੂੰ ਕੁਝ ਨਹੀਂ ਕਹਿੰਦਾ। ਉਹਨਾਂ ਦਾ ਆਪਣੇ ਉਹਨਾਂ ਦਾ ਬਲੇਮ ਨਹੀਂ ਹੈ, ਉਹ ਨਵੇਂ ਆਏ ਹੈ ਧਰਮ ਦੇ ਵਿੱਚ, ਚਾਹੇ ਪੁਰਾਣੇ ਹੋਣ ਚਾਹੇ ਉਹ ਸਰਕਾਰੀ ਹੋਣ, ਆਪਣਾ ਉਹਨਾਂ ਦੇ ਉੱਤੇ ਬਲੇਮ ਨਹੀਂ ਹੈ। ਪਰ ਮੈਂ ਸਮਝਣ ਵਾਸਤੇ ਕਹਿ ਰਿਹਾ ਆ, ਚੱਲਿਓ ਅੱਗੇ, ਮੈਂ ਤੁਹਾਨੂੰ ਹੁਣੇ ਇਤਿਹਾਸ ਦਾ ਪੰਨਾ ਖੋਲ੍ਹ ਕੇ ਦਿਖਾਉਣਾ ਵੀ ਕੀ ਕੁਛ ਬਣਿਆ। ਆ ਹੁਣ ਵੇਖ ਲਓ, ਰਾਜਨੀਤੀ ਵੜ ਗਈ ਨਾ ਦਰਬਾਰ ਸਾਹਿਬ, ਤੇ ਉਹਨਾਂ ਤੋਂ ਗੱਦੀਆਂ ਛਡਾਉਣੀਆਂ ਔਖੀਆਂ ਹੋਈਆਂ ਪਈਆਂ ਸਾਰੀ ਸੰਗਤ ਨੂੰ।
ਇਸ ਵਾਸਤੇ ਇਹ ਧਰਮ ਬਹੁਤ ਸਾਫ਼ ਸੁਥਰਾ ਹੈ ਤੇ ਧਰਮ ਉੱਚਾ ਹੀ ਚਾਹੀਦਾ, ਰਾਜਨੀਤੀ ਥੱਲੇ ਚਾਹੀਦੀ ਹੈ। ਚਾਹੇ ਕਾਂਗਰਸ ਹੋਵੇ, ਬੀਜੇਪੀ ਹੋਵੇ, ਕੋਈ ਮਰਜ਼ੀ ਹੋਵੇ, ਸਾਡਾ ਕੋਈ ਕਿਸੇ ਪਾਰਟੀ ਨਾਲ ਲੈਣਾ ਦੇਣਾ ਨਹੀਂ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਜਦੋਂ ਭਾਈ ਲਹਿਣਾ ਮਿਲਣ ਵਾਸਤੇ ਆਇਆ, ਘੋੜੇ ਦੀ ਮੁਹਾਰ ਪਕੜੀ, ਘਰੇ ਲੈ ਗਏ, ਘਰੇ ਬਿਠਾਇਆ ਤੇ ਜਦੋਂ ਬਾਅਦ ਦੇ ਵਿੱਚ ਆਏ ਨਾ ਗੁਰੂ ਨਾਨਕ ਸੱਚੇ ਪਾਤਸ਼ਾਹ, ਭਾਈ ਲਹਿਣਾ ਪੈਰਾਂ ਦੇ ਵਿੱਚ ਡਿੱਗ ਪਿਆ, ਕਹਿੰਦੇ, ਮੈਨੂੰ ਨਹੀਂ ਸੀ ਪਤਾ, ਤੁਸੀਂ ਮੁਹਾਰ ਪਕੜੀ, ਮੈਂ ਘੋੜੇ ਤੇ ਬੈਠਾ। ਇਹ ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਸਾਧ ਸੰਗਤ, ਪਹਿਲਾ ਗੁਣ ਇੱਥੋਂ ਲੈ ਕੇ ਜਾਇਓ, ਗੁਰਦੁਆਰੇ ਵਿੱਚ ਕਦੇ ਵੀ ਆਉਣਾ ਹੈ, ਨੀਵੇਂ ਹੋ ਕੇ ਆਉਣਾ ਹੈ। ਜਿਹੜਾ ਨੀਵਾਂ ਹੋ ਕੇ ਆਉਂਦਾ ਹੈ, ਗੁਰੂ ਉਹਨੂੰ ਉੱਚਾ ਕਰ ਦਿੰਦਾ ਹੈ। ਇਹ ਪਹਿਲਾ ਗੁਣ ਹੈ ਗੁਰਦੁਆਰੇ ਦਾ। ਆਓ, ਜਦੋਂ ਘਰੇ ਚਲੇ ਗਏ, ਘਰੇ ਮਿਲਾਪ ਹੋਇਆ, ਬਾਤਾਂ ਚੀਤਾਂ ਹੋਈਆਂ। ਉਸ ਤੋਂ ਬਾਅਦ ਭਾਈ ਲਹਿਣਾ ਵਾਪਸ ਚਲਾ ਗਿਆ ਖਡੂਰ ਸਾਹਿਬ। ਦੂਜੀ ਵਾਰੀ ਇੱਕ ਮਹੀਨਾ ਘਰੇ ਰਹਿ ਕੇ ਦੁਬਾਰਾ ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਜਦੋਂ ਮਿਲਣ ਆਇਆ ਨਾ, ਜਦ ਦੁਬਾਰਾ ਮਿਲਣ ਆਇਆ ਭਾਈ ਲਹਿਣਾ, ਐਤਕੀ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਝੋਨੇ ਦੇ ਵਿੱਚੋਂ, ਕਈ ਕਹਿੰਦੇ ਨੇ ਕਣਕ ਦੇ ਵਿੱਚੋਂ ਘਾਹ ਕਢਵਾ ਰਹੇ ਸੀਗੇ, ਨਦੀਨ ਦੀਆਂ ਪੰਡਾਂ, ਤਿੰਨ ਪੰਡਾਂ ਬੰਨ੍ਹੀ ਬੈਠੇ ਸੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਆਇਆ ਨਾ ਭਾਈ ਲਹਿਣਾ, ਨਵੇਂ ਕੱਪੜੇ ਪਾਏ। ਆ ਨੋਟ ਕਰਿਓ ਜਿਹੜੀ ਚੀਜ਼ ਕਹਿ ਰਿਹਾ, ਨਵੇਂ ਕੱਪੜੇ ਪਾਏ, ਨਵੀਂ ਪੱਗ ਬੱਧੀ ਤੇ ਗੁਰੂ ਨਾਨਕ ਨੂੰ ਮਿਲੇ ਤੇ ਗੁਰੂ ਨਾਨਕ ਖੇਤ ਦੇ ਵਿੱਚ ਖੜੇ ਸੀ। ਤੇ ਭਾਈ ਲਹਿਣਾ ਕਹਿੰਦਾ, ਸੱਚੇ ਪਾਤਸ਼ਾਹ, ਮੈਂ ਤੁਹਾਨੂੰ ਮਿਲਣ ਵਾਸਤੇ ਆਇਆ। ਮਹਾਰਾਜ।